ਵੱਡੀ ਖਬਰ ਆ ਰਹੀ ਹੈ, ਕਥਿਤ ਵਾਇਰਲ ਵੀਡੀਓ ਤੇ ਮੁੱਖ ਮੰਤਰੀ ਪੰਜਾਬ ਦਾ ਪਹਿਲਾ ਬਿਆਨ ਸਾਹਮਣੇ ਆ ਗਿਆ ਏ। ਸੀਐਮ ਮਾਨ ਨੇ ਕਿਹਾ ਕਿ ਫੇਕ ਤੋਂ ਇਲਾਵਾ ਬੀਜੇਪੀ ਦੇ ਕੋਲ ਕੁਝ ਵੀ ਨਹੀਂ ਹੈ। ਦੱਸ ਦਈਏ ਕਿ ਇੱਕ ਵੀਡੀਓ ਕਥਿਤ ਤੌਰ ਤੇ ਵਾਇਰਲ ਕੀਤੀ ਜਾ ਰਹੀ ਸੀ ਸੀਐਮ ਮਾਨ ਦਾ ਨਾਂ ਲੈ ਕੇ, ਤੇ ਹੁਣ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਦਾ ਇਸ ਵੀਡੀਓ ਨੂੰ ਲੈ ਕੇ ਪਹਿਲਾ ਬਿਆਨ ਸਾਹਮਣੇ ਆਇਆ, ਜਿਸ ਦੇ ਵਿੱਚ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਨੇ ਸਿੱਧੇ ਤੌਰ ਤੇ ਕਿਹਾ ਹੈ ਕਿ ਫੇਕ ਤੋਂ ਇਲਾਵਾ ਬੀਜੇਪੀ ਦੇ ਕੋਲ ਕੁਝ ਵੀ ਨਹੀਂ ਹੈ। ਤਾਂ ਜਵਾਬ ਦਿੰਦੇ ਨਜ਼ਰ ਆਏ ਨੇ ਸੀਐਮ ਮਾਨ। ਹਾਲਾਂਕਿ ਇਸ ਤੋਂ ਪਹਿਲਾਂ ਅੱਜ ਆਮ ਆਦਮੀ ਪਾਰਟੀ ਦੇ ਵੱਲੋਂ baltej pannu, ਮਲਵਿੰਦਰ ਕੰਗ ਦੇ ਵੱਲੋਂ ਪ੍ਰੈਸ ਕਾਨਫਰੰਸ ਕਰਕੇ ਜਵਾਬ ਦਿੱਤਾ ਗਿਆ ਸੀ, ਪਰ ਹੁਣ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਖੁਦ ਸਾਹਮਣੇ ਆਏ। ਮੀਡੀਆ ਦੇ ਵੱਲੋਂ ਉਹਨਾਂ ਨੂੰ ਪੁੱਛਿਆ ਗਿਆ ਸੀ, ਜਿਸ ਤੇ ਉਹਨਾਂ ਨੇ ਸਿੱਧੇ ਤੌਰ ਤੇ ਬੀਜੇਪੀ ਨੂੰ ਜ਼ਿੰਮੇਵਾਰ ਠਹਿਰਾਇਆ। ਉਹਨਾਂ ਕਿਹਾ ਕਿ ਫੇਕ ਤੋਂ ਇਲਾਵਾ ਬੀਜੇਪੀ ਦੇ ਕੋਲ ਕੁਝ ਵੀ ਨਹੀਂ ਹੈ। ਕਥਿਤ ਵਾਇਰਲ ਵੀਡੀਓ ਤੇ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਦਾ ਇਹ ਪਹਿਲਾ ਬਿਆਨ ਸਾਹਮਣੇ ਆਇਆ। ਦੱਸ ਦਈਏ ਕਿ ਅਸ਼ਵਨੀ ਸ਼ਰਮਾ ਜਿਹੜੇ ਕਾਰਜਕਾਰੀ ਪ੍ਰਧਾਨ ਨੇ ਬੀਜੇਪੀ ਦੇ, ਉਹਨਾਂ ਦੇ ਵੱਲੋਂ ਅੱਜ ਸਵੇਰੇ ਟਵੀਟ ਵੀ ਕੀਤਾ ਗਿਆ ਸੀ ਤੇ ਸਿੱਧੇ ਤੌਰ ਤੇ ਮੁੱਖ ਮੰਤਰੀ ਮਾਨ ਤੇ ਨਿਸ਼ਾਨਾ ਸਾਧਿਆ ਗਿਆ ਸੀ। ਕਿਹਾ ਗਿਆ ਸੀ ਕਿ ਤੁਸੀਂ ਇਸ ਤੇ ਕੋਈ ਜਵਾਬ ਕਿਉਂ ਨਹੀਂ ਦੇ ਰਹੇ, ਪੰਜਾਬ ਦੀ ਜਨਤਾ ਜਾਣਨਾ ਚਾਹੁੰਦੀ ਹੈ। ਤਾਂ ਹੁਣ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਦਾ ਇਹ ਪਹਿਲਾ ਬਿਆਨ, ਜਦੋਂ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਅੱਜ ਮੰਡੀਆਂ ਦੇ ਦੌਰੇ ਤੇ ਗਏ ਹੋਏ ਸੀ, ਇੱਕ ਸਕੂਲ ਦੇ ਵਿੱਚ ਵੀ ਪਹੁੰਚੇ, ਸਕੂਲ ਆਫ ਐਮੀਨੈਂਸ ਦੌਰਾਨ ਸਕੂਲ ਆਫ ਐਮੀਨੈਂਸ ਦੇ ਵਿੱਚ ਵੀ ਪਹੁੰਚੇ ਤੇ ਉਸ ਤੋਂ ਬਾਅਦ ਮੀਡੀਆ ਦੇ ਵੱਲੋਂ ਇਸ ਸੰਬੰਧੀ ਜਦੋਂ ਸਵਾਲ ਕੀਤਾ ਗਿਆ ਤਾਂ ਸੀਐਮ ਮਾਨ ਦੇ ਵੱਲੋਂ ਇਹ ਜਵਾਬ ਦਿੱਤਾ ਗਿਆ ਹੈ। ਵੀਡੀਓ ਵੀ ਜਿਹੜੀ ਹੈ ਉਸ ਤੇ ਜਵਾਬ ਦਿੰਦੇ ਨਜ਼ਰ ਆਏ ਨੇ। ਕਿ ਕੁਝ ਕਿਹਾ ਹੈ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਨੇ, ਤੁਹਾਨੂੰ ਸੁਣਾਵਾਂਗੇ। ਪਰ ਸਿੱਧੇ ਤੌਰ ਤੇ ਬੀਜੇਪੀ ਤੇ ਵੀ ਤੰਜ ਕੱਸਦੇ ਨਜ਼ਰ ਆਏ ਨੇ, ਬੀਜੇਪੀ ਨੂੰ ਜਵਾਬ ਦਿੰਦੇ ਨਜ਼ਰ ਆਏ ਨੇ ਮੁੱਖ ਮੰਤਰੀ ਪੰਜਾਬ। ਉਹਨਾਂ ਨੇ ਕਿਹਾ ਹੈ ਕਿ ਫੇਕ ਤੋਂ ਬਿਨਾਂ ਬੀਜੇਪੀ ਦੇ ਕੋਲ ਕੁਝ ਵੀ ਨਹੀਂ ਹੈ। ਪਹਿਲਾ ਬਿਆਨ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਦਾ। ਇੱਕ ਅਕਾਊਂਟ ਹੈ jagman samra ਦੇ ਨਾਮ ਤੋਂ, ਜੋ ਦੱਸਿਆ ਜਾਂਦਾ ਹੈ ਕਿ ਕੈਨੇਡਾ ਦੇ ਵਿੱਚ ਹੈ ਇਹ ਵਿਅਕਤੀ, ਤੇ ਇਸੇ ਨੇ ਆਪਣੇ ਅਕਾਊਂਟ ਤੋਂ ਕੁਝ ਅਜਿਹੀਆਂ ਵੀਡੀਓਜ਼ ਪਾਈਆਂ ਸੀ, ਜਿਸ ਤੋਂ ਬਾਅਦ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਦਾ ਇਹ ਬਿਆਨ ਹੁਣ ਸਾਹਮਣੇ ਆਇਆ ਹੈ।
ਸ਼ਰਮਾ ਜੀ ਪ੍ਰਧਾਨ ਨੇ ਬੀਜੇਪੀ ਦੇ, ਡੀਪ ਫੇਕ ਵੀਡੀਓ ਜਿਹੜੇ ਨੇ ਉਹ ਅਪਲੋਡ ਕਰ ਰਹੇ ਨੇ ਆਪਣੇ ਅਕਾਊਂਟ ਨੂੰ, ਕਿੱਦਾਂ ਦੇਖਦੇ ਹੋ?
ਉਹਨਾਂ ਕੋਲ ਹੋਰ ਕੀ ਹੈ? ਫੇਕ ਤੋਂ ਬਿਨਾਂ ਬੀਜੇਪੀ ਕੋਲ ਹੈ ਕੀ ਹੈ?
ਅਸ਼ਵਨੀ ਸ਼ਰਮਾ ਜੀ ਪ੍ਰਧਾਨ ਨੇ ਬੀਜੇਪੀ ਦੇ, ਡੀਪ ਫੇਕ ਵੀਡੀਓ ਜਿਹੜੇ ਨੇ ਉਹ ਅਪਲੋਡ ਕਰ ਰਹੇ ਨੇ ਆਪਣੇ ਅਕਾਊਂਟ ਨੂੰ, ਕਿੱਦਾਂ ਦੇਖਦੇ ਹੋ?
ਉਹਨਾਂ ਕੋਲ ਹੋਰ ਕੀ ਹੈ? ਫੇਕ ਤੋਂ ਬਿਨਾਂ ਬੀਜੇਪੀ ਕੋਲ ਹੈ ਕੀ ਹੈ?
ਅਸ਼ਵਨੀ ਸ਼ਰਮਾ ਜੀ ਪ੍ਰਧਾਨ ਨੇ ਬੀਜੇਪੀ ਦੇ, ਡੀਪ ਫੇਕ ਵੀਡੀਓ ਜਿਹੜੇ ਨੇ ਉਹ ਅਪਲੋਡ ਕਰ ਰਹੇ ਨੇ ਆਪਣੇ ਅਕਾਊਂਟ ਨੂੰ, ਕਿੱਦਾਂ ਦੇਖਦੇ ਹੋ?
ਉਹਨਾਂ ਕੋਲ ਹੋਰ ਕੀ ਹੈ? ਫੇਕ ਤੋਂ ਬਿਨਾਂ ਬੀਜੇਪੀ ਕੋਲ ਹੈ ਕੀ ਹੈ?
ਅਸ਼ਵਨੀ ਸ਼ਰਮਾ ਜੀ ਪ੍ਰਧਾਨ ਨੇ ਬੀਜੇਪੀ ਦੇ, ਡੀਪ ਫੇਕ ਵੀਡੀਓ ਜਿਹੜੇ ਨੇ ਉਹ ਅਪਲੋਡ ਕਰ ਰਹੇ ਨੇ ਆਪਣੇ ਅਕਾਊਂਟ ਨੂੰ, ਕਿੱਦਾਂ ਦੇਖਦੇ ਹੋ?
ਉਹਨਾਂ ਕੋਲ ਹੋਰ ਕੀ ਹੈ? ਫੇਕ ਤੋਂ ਬਿਨਾਂ ਬੀਜੇਪੀ ਕੋਲ ਹੈ ਕੀ ਹੈ?
ਅਸ਼ਵਨੀ ਸ਼ਰਮਾ ਜੀ ਪ੍ਰਧਾਨ ਨੇ ਬੀਜੇਪੀ ਦੇ, ਡੀਪ ਫੇਕ ਵੀਡੀਓ ਜਿਹੜੇ ਨੇ ਉਹ ਅਪਲੋਡ ਕਰ ਰਹੇ ਨੇ ਆਪਣੇ ਅਕਾਊਂਟ ਨੂੰ, ਕਿੱਦਾਂ ਦੇਖਦੇ ਹੋ?
ਉਹਨਾਂ ਕੋਲ ਹੋਰ ਕੀ ਹੈ? ਫੇਕ ਤੋਂ ਬਿਨਾਂ ਬੀਜੇਪੀ ਕੋਲ ਹੈ ਕੀ ਹੈ?
ਅਸ਼ਵਨੀ ਸ਼ਰਮਾ ਜੀ ਪ੍ਰਧਾਨ ਨੇ ਬੀਜੇਪੀ ਦੇ, ਡੀਪ ਫੇਕ ਵੀਡੀਓ ਜਿਹੜੇ ਨੇ ਉਹ ਅਪਲੋਡ ਕਰ ਰਹੇ ਨੇ ਆਪਣੇ ਅਕਾਊਂਟ ਨੂੰ, ਕਿੱਦਾਂ ਦੇਖਦੇ ਹੋ?
ਉਹਨਾਂ ਕੋਲ ਹੋਰ ਕੀ ਹੈ? ਫੇਕ ਤੋਂ ਬਿਨਾਂ ਬੀਜੇਪੀ ਕੋਲ ਹੈ ਕੀ ਹੈ?
ਤਾਂ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਦਾ ਇਹ ਪਹਿਲਾ ਬਿਆਨ ਕਥਿਤ ਵਾਇਰਲ ਵੀਡੀਓ ਦੇ ਮਾਮਲੇ ਦੇ ਵਿੱਚ। ਲਗਾਤਾਰ ਬੀਜੇਪੀ ਦੇ ਵੱਲੋਂ ਇਸ ਤੇ ਸਵਾਲ ਚੁੱਕੇ ਜਾ ਰਹੇ ਸੀ ਕਿ ਆਖਿਰ ਮੁੱਖ ਮੰਤਰੀ ਪੰਜਾਬ ਇਸ ਤੇ ਚੁੱਪੀ ਕਿਉਂ ਨਹੀਂ ਤੋੜਦੇ, ਤਾਂ ਸਿੱਧੇ ਤੌਰ ਤੇ ਮੁੱਖ ਮੰਤਰੀ ਮਾਨ ਦੇ ਵੱਲੋਂ ਇਹ ਜਵਾਬ ਦੇ ਦਿੱਤਾ ਗਿਆ ਹੈ ਕਿ ਬੀਜੇਪੀ ਦੇ ਕੋਲ ਫੇਕ ਤੋਂ ਬਿਨਾਂ ਹੋਰ ਹੈ ਹੀ ਨਹੀਂ ਕੁਝ, ਫੇਕ ਤੋਂ ਇਲਾਵਾ ਬੀਜੇਪੀ ਦੇ ਕੋਲ ਕੁਝ ਵੀ ਨਹੀਂ ਹੈ। ਸੀਐਮ ਮਾਨ ਦੇ ਵੱਲੋਂ ਸਿੱਧੇ ਤੌਰ ਤੇ ਇਹ ਕਹਿ ਦਿੱਤਾ ਗਿਆ। ਹਾਲਾਂਕਿ ਇਸ ਤੋਂ ਪਹਿਲਾਂ ਆਮ ਆਦਮੀ ਪਾਰਟੀ ਅਤੇ ਬੀਜੇਪੀ ਇਸੇ ਵੀਡੀਓ ਨੂੰ ਲੈ ਕੇ ਆਮੋ ਸਾਹਮਣੇ ਵੀ ਨਜ਼ਰ ਆਏ, ਜਿੱਥੇ ਆਮ ਆਦਮੀ ਪਾਰਟੀ ਨੇ ਇਲਜ਼ਾਮ ਲਾਏ ਕਿ ਬੀਜੇਪੀ ਜਾਣਬੁੱਝ ਕੇ ਅਕਸ ਖਰਾਬ ਕਰਨ ਦੀ ਕੋਸ਼ਿਸ਼ ਕਰ ਰਹੀ ਹੈ, ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਦਾ ਕਿਰਦਾਰ ਕੁਸ਼ੀ ਕਰਨ ਦੀ ਕੋਸ਼ਿਸ਼ ਕਰ ਰਹੀ ਹੈ, ਕਿਉਂਕਿ ਹਜ਼ਮ ਨਹੀਂ ਹੋ ਰਿਹਾ ਕਿ ਇੱਕ ਆਮ ਘਰ ਦਾ ਬੇਟਾ, ਇੱਕ ਅਧਿਆਪਕ ਦਾ ਬੇਟਾ ਇਸ ਲੈਵਲ ਤੇ ਪਹੁੰਚ ਗਿਆ, ਜਦੋਂ ਕੋਈ ਇਲਜ਼ਾਮ ਨਹੀਂ ਮਿਲਿਆ ਤਾਂ ਕਿਰਦਾਰ ਕੁਸ਼ੀ ਦੀ ਕੋਸ਼ਿਸ਼ ਬੀਜੇਪੀ ਦੇ ਵੱਲੋਂ ਕੀਤੀ ਜਾ ਰਹੀ ਹੈ। ਦੂਜੇ ਪਾਸੇ ਜਦੋਂ ਆਮ ਆਦਮੀ ਪਾਰਟੀ ਦੇ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਗਈ ਤਾਂ ਬੀਜੇਪੀ ਵੀ ਸਾਹਮਣੇ ਆਈ। ਬੀਜੇਪੀ ਦੇ ਵੱਲੋਂ ਵਿਨੀਤ ਜੋਸ਼ੀ ਦੇ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਗਈ। ਉਹਨਾਂ ਕਿਹਾ ਕਿ ਅਸੀਂ ਕਿਤੇ ਵੀ ਅਕਸ ਖਰਾਬ ਨਹੀਂ ਕਰ ਰਹੇ, ਅਸੀਂ ਸਿਰਫ ਪੁੱਛ ਰਹੇ ਹਾਂ ਕਿ ਇਸ ਤੇ ਮੁੱਖ ਮੰਤਰੀ ਸਾਹਿਬ ਆਪਣੀ ਚੁੱਪੀ ਕਿਉਂ ਨਹੀਂ ਤੋੜਦੇ। ਅਸ਼ਵਨੀ ਸ਼ਰਮਾ ਜਿਹੜੇ ਕਾਰਜਕਾਰੀ ਪ੍ਰਧਾਨ ਨੇ ਪੰਜਾਬ ਦੇ ਤੇ ਬੀਜੇਪੀ ਦੇ ਪਠਾਨਕੋਟ ਤੋਂ ਵਿਧਾਇਕ ਨੇ, ਉਹਨਾਂ ਨੇ ਸਿਰਫ ਇੰਨਾ ਪੁੱਛਿਆ ਹੈ ਕਿ ਤੁਸੀਂ ਇਸ ਤੇ ਜਵਾਬ ਕਿਉਂ ਨਹੀਂ ਦੇ ਰਹੇ, ਤੁਸੀਂ ਚੁੱਪ ਕਿਉਂ ਹੋ? ਤਾਂ ਹੁਣ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਦਾ ਇਹ ਬਿਆਨ, ਜਿਸ ਦੇ ਵਿੱਚ ਸਿੱਧੇ ਤੌਰ ਤੇ ਮੁੱਖ ਮੰਤਰੀ ਪੰਜਾਬ ਇਹ ਕਹਿੰਦੇ ਨਜ਼ਰ ਆ ਰਹੇ ਨੇ ਕਿ ਬੀਜੇਪੀ ਦੇ ਕੋਲ ਫੇਕ ਤੋਂ ਇਲਾਵਾ ਕੁਝ ਵੀ ਨਹੀਂ ਹੈ। ਤਾਂ ਸਿੱਧੇ ਤੌਰ ਤੇ ਹੁਣ ਇਸ ਵੀਡੀਓ ਨੂੰ ਲੈ ਕੇ ਭਗਵੰਤ ਮਾਨ ਦਾ ਇਹ ਬਿਆਨ, ਪਹਿਲਾ ਬਿਆਨ ਚੁੱਪੀ ਤੋੜਦੇ ਨਜ਼ਰ ਆਏ ਨੇ, ਜਿਸ ਦੇ ਵਿੱਚ ਉਹਨਾਂ ਨੇ ਕਿਹਾ ਹੈ ਕਿ ਫੇਕ ਤੋਂ ਬਿਨਾਂ ਬੀਜੇਪੀ ਦੇ ਕੋਲ ਕੁਝ ਵੀ ਨਹੀਂ ਹੈ। ਤਾਂ ਜਿੱਥੇ ਇਸ ਮਾਮਲੇ ਦੇ ਵਿੱਚ ਲਗਾਤਾਰ ਸਿਆਸਤ ਹੋ ਰਹੀ ਸੀ, ਉੱਥੇ ਅਦਾਲਤ ਦਾ ਵੀ ਰੁਖ ਕੀਤਾ ਗਿਆ, FIR ਵੀ ਹੋਈ ਤੇ ਅਦਾਲਤ ਵੱਲੋਂ ਗੂਗਲ ਅਤੇ ਫੇਸਬੁੱਕ ਨੂੰ ਨੋਟਿਸ ਕਰਕੇ 24 ਘੰਟਿਆਂ ਦੇ ਵਿੱਚ ਇਹਨਾਂ ਵਾਇਰਲ ਵੀਡੀਓਜ਼ ਨੂੰ ਹਟਾਉਣ ਦੇ ਹੁਕਮ ਵੀ ਜਾਰੀ ਕੀਤੇ ਗਏ।
ਅਸ਼ਵਨੀ ਸ਼ਰਮਾ ਜੀ ਪ੍ਰਧਾਨ ਨੇ ਬੀਜੇਪੀ ਦੇ, ਡੀਪ ਫੇਕ ਵੀਡੀਓ ਜਿਹੜੇ ਨੇ ਉਹ ਅਪਲੋਡ ਕਰ ਰਹੇ ਨੇ ਆਪਣੇ ਅਕਾਊਂਟ ਨੂੰ, ਕਿੱਦਾਂ ਦੇਖਦੇ ਹੋ?
ਉਹਨਾਂ ਕੋਲ ਹੋਰ ਕੀ ਹੈ? ਫੇਕ ਤੋਂ ਬਿਨਾਂ ਬੀਜੇਪੀ ਕੋਲ ਹੈ ਕੀ ਹੈ?
ਅਸ਼ਵਨੀ ਸ਼ਰਮਾ ਜੀ ਪ੍ਰਧਾਨ ਨੇ ਬੀਜੇਪੀ ਦੇ, ਡੀਪ ਫੇਕ ਵੀਡੀਓ ਜਿਹੜੇ ਨੇ ਉਹ ਅਪਲੋਡ ਕਰ ਰਹੇ ਨੇ ਆਪਣੇ ਅਕਾਊਂਟ ਨੂੰ, ਕਿੱਦਾਂ ਦੇਖਦੇ ਹੋ?
ਉਹਨਾਂ ਕੋਲ ਹੋਰ ਕੀ ਹੈ? ਫੇਕ ਤੋਂ ਬਿਨਾਂ ਬੀਜੇਪੀ ਕੋਲ ਹੈ ਕੀ ਹੈ?
ਅਸ਼ਵਨੀ ਸ਼ਰਮਾ ਜੀ ਪ੍ਰਧਾਨ ਨੇ ਬੀਜੇਪੀ ਦੇ, ਡੀਪ ਫੇਕ ਵੀਡੀਓ ਜਿਹੜੇ ਨੇ ਉਹ ਅਪਲੋਡ ਕਰ ਰਹੇ ਨੇ ਆਪਣੇ ਅਕਾਊਂਟ ਨੂੰ, ਕਿੱਦਾਂ ਦੇਖਦੇ ਹੋ?
ਉਹਨਾਂ ਕੋਲ ਹੋਰ ਕੀ ਹੈ? ਫੇਕ ਤੋਂ ਬਿਨਾਂ ਬੀਜੇਪੀ ਕੋਲ ਹੈ ਕੀ ਹੈ?
ਅਸ਼ਵਨੀ ਸ਼ਰਮਾ ਜੀ ਪ੍ਰਧਾਨ ਨੇ ਬੀਜੇਪੀ ਦੇ, ਡੀਪ ਫੇਕ ਵੀਡੀਓ ਜਿਹੜੇ ਨੇ ਉਹ ਅਪਲੋਡ ਕਰ ਰਹੇ ਨੇ ਆਪਣੇ ਅਕਾਊਂਟ ਨੂੰ, ਕਿੱਦਾਂ ਦੇਖਦੇ ਹੋ?
ਉਹਨਾਂ ਕੋਲ ਹੋਰ ਕੀ ਹੈ? ਫੇਕ ਤੋਂ ਬਿਨਾਂ ਬੀਜੇਪੀ ਕੋਲ ਹੈ ਕੀ ਹੈ?
ਅਸ਼ਵਨੀ ਸ਼ਰਮਾ ਜੀ ਪ੍ਰਧਾਨ ਨੇ ਬੀਜੇਪੀ ਦੇ, ਡੀਪ ਫੇਕ ਵੀਡੀਓ ਜਿਹੜੇ ਨੇ ਉਹ ਅਪਲੋਡ ਕਰ ਰਹੇ ਨੇ ਆਪਣੇ ਅਕਾਊਂਟ ਨੂੰ, ਕਿੱਦਾਂ ਦੇਖਦੇ ਹੋ?
ਉਹਨਾਂ ਕੋਲ ਹੋਰ ਕੀ ਹੈ? ਫੇਕ ਤੋਂ ਬਿਨਾਂ ਬੀਜੇਪੀ ਕੋਲ ਹੈ ਕੀ ਹੈ?
ਅਸ਼ਵਨੀ ਸ਼ਰਮਾ ਜੀ ਪ੍ਰਧਾਨ ਨੇ ਬੀਜੇਪੀ ਦੇ।
ਤਾਂ ਇਸ ਵੇਲੇ ਬੀਜੇਪੀ ਆਗੂ ਵਿਨੀਤ ਜੋਸ਼ੀ ਸਾਡੇ ਨਾਲ ਫੋਨ ਲਾਈਨ ਤੇ ਮੌਜੂਦ ਨੇ। ਵਿਨੀਤ ਜੀ, News18 Punjab ਤੇ ਸਵਾਗਤ ਹੈ। ਸੀਐਮ ਮਾਨ ਦੀ ਸਟੇਟਮੈਂਟ ਤੁਸੀਂ ਜ਼ਰੂਰ ਸੁਣੀ ਹੋਣੀ ਹੈ। ਸੀਐਮ ਮਾਨ ਅੱਜ ਮੰਡੀਆਂ ਦੇ ਦੌਰੇ ਤੇ ਸੀ, ਕੁਝ ਸਕੂਲਾਂ ਦੇ ਵਿੱਚ ਵੀ ਗਏ, ਤਾਂ ਮੀਡੀਆ ਦੇ ਵੱਲੋਂ ਇਹ ਸਵਾਲ ਕੀਤਾ ਗਿਆ ਜਿਹੜਾ ਇੰਤਜ਼ਾਰ ਤੁਸੀਂ ਕਰ ਰਹੇ ਸੀ ਕਿ ਸੀਐਮ ਮਾਨ ਕਦੋਂ ਚੁੱਪੀ ਤੋੜਨਗੇ, ਤਾਂ ਚੁੱਪੀ ਤੋੜ ਦਿੱਤੀ ਹੈ ਸੀਐਮ ਮਾਨ ਨੇ ਤੇ ਬੀਜੇਪੀ ਨੂੰ ਵੀ ਘੇਰਿਆ ਹੈ ਕਿ ਫੇਕ ਤੋਂ ਬਿਨਾਂ ਬੀਜੇਪੀ ਕੋਲ ਕੁਝ ਨਹੀਂ ਹੈ।
ਸਾਡਾ ਨਾ ਪੰਜਾਬੀ ਵੀਰਾਂ ਨੂੰ ਦੋ ਤਿੰਨ ਗੱਲਾਂ ਦੱਸਣ ਦੀ ਜ਼ਰੂਰੀ ਹੈ।
ਜੀ।
21 ਤਰੀਕ ਨੂੰ ਸਵੇਰੇ 6 ਵਜੇ ਇਹ ਵੀਡੀਓ ਜਿਹੜਾ ਹੈਗਾ ਆਨਲਾਈਨ ਆਇਆ। ਇਹ ਗੱਲ ਪੰਜਾਬ ਪੁਲਿਸ ਦੀ ਸਾਈਬਰ ਬ੍ਰਾਂਚ ਦੀ ਜਿਹੜੀ FIR ਕਹਿੰਦੀ ਹੈ, ਸਾਨੂੰ ਨਹੀਂ ਪਤਾ, ਉਹ ਕਹਿੰਦੀ ਹੈ।
ਜੀ।
21 ਤਰੀਕ ਬੀਤ ਗਿਆ, 22 ਤਰੀਕ ਸਵੇਰੇ 6 ਵਜੇ, 23 ਤਰੀਕ ਅੱਜ ਸਵੇਰੇ 6 ਵਜੇ, 48 ਘੰਟੇ ਬੀਤਣ ਤੋਂ ਬਾਅਦ ਵੀ ਨਾ ਤਾਂ ਮੁੱਖ ਮੰਤਰੀ ਮਾਨ ਸਾਹਿਬ ਕੁਝ ਬੋਲੇ, ਨਾ ਜਿਹੜਾ ਹੈਗਾ ਆਮ ਆਦਮੀ ਪਾਰਟੀ ਦੇ ਕੋਈ ਲੀਡਰ ਬੁਲਾਰੇ ਕੁਝ ਬੋਲੇ। ਅੱਜ ਫਿਰ ਸਾਡੇ ਸੂਬਾ ਕਾਰਜਕਾਰੀ ਪ੍ਰਧਾਨ ਸ਼੍ਰੀ ਅਸ਼ਵਨੀ ਸ਼ਰਮਾ ਜੀ ਨੇ ਇੰਨਾ ਹੀ ਟਵੀਟ ਕਰਕੇ ਪੁੱਛਿਆ ਕਿ ਇਸ ਵੀਡੀਓ ਦੇ ਉੱਪਰ ਤੁਸੀਂ ਚੁੱਪ ਕਿਉਂ? ਛੋਟੀ ਛੋਟੀ ਗੱਲਾਂ ਤੇ ਪ੍ਰੈਸ ਕਾਨਫਰੰਸ ਕਰਨ ਵਾਲੇ ਮਾਨ ਸਾਹਿਬ, ਟਿੱਪਣੀ ਕਰਨ ਵਾਲੇ ਮਾਨ ਸਾਹਿਬ ਚੁੱਪ ਕਿਉਂ ਨੇ?
ਜੀ।
ਸਪਸ਼ਟੀਕਰਨ ਦਿਓ। ਸਾਨੂੰ ਪਤਾ ਹੈ ਕਿ ਵੀ ਪੂਰਾ ਪੰਜਾਬ ਦੁਖੀ ਹੈ, ਪੰਜਾਬੀ ਦਾ ਦਿਲ ਦੁਖੀ ਹੈ, ਪੰਜਾਬੀਆਂ ਨੂੰ ਲੱਗ ਰਿਹਾ ਹੈ ਕਿ ਇਹ ਵੀਡੀਓ ਕਿਉਂ ਆਇਆ, ਕਿਉਂਕਿ ਮੁੱਖ ਮੰਤਰੀ ਸਾਂਝਾ ਹੁੰਦਾ ਹੈ, ਸਾਰਿਆਂ ਨੂੰ ਸਾਂਝਾ ਹੁੰਦਾ ਹੈ।
ਜੀ
ਪਰ ਪ੍ਰੋਬਲਮ ਇਹ ਹੈ ਕਿ ਸਾਰੇ ਬੋਲਣਗੇ ਪਰ bhagwant mann ਸਾਹਿਬ ਨਹੀਂ ਬੋਲਣਗੇ। ਹੁਣ ਵੀ ਕੀ ਹੋਇਆ, ਮਾਨ ਸਾਹਿਬ ਨੇ ਇੰਨਾ ਹੀ ਕਿਹਾ ਨਾ, ਮਾਨ ਸਾਹਿਬ ਨੇ ਕਿੰਨਾ ਕਿਹਾ? ਮਾਨ ਸਾਹਿਬ ਨੇ ਇੰਨਾ ਹੀ ਕਿਹਾ ਕਿ ਇਹ ਵੀਡੀਓ ਝੂਠ। ਤੇ ਮਾਨ ਸਾਹਿਬ ਹੁਣ ਇਹ ਵੀ ਦੱਸੋ ਕਿ jagman samra ਨਾਲ ਤੁਹਾਡਾ ਰਿਸ਼ਤਾ ਕੀ ਹੈ? ਤੁਸੀਂ ਪਬਲਿਕਲੀ ਕਹੋ ਕਿ jagman samra ਨੂੰ ਮੈਂ ਨਹੀਂ ਜਾਣਦਾ, ਕਦੀ ਮੈਂ ਇਹਦੇ ਨਾਲ ਕਿਸੇ ਵਿਦੇਸ਼ ਟੂਰ ਤੇ ਨਹੀਂ ਗਿਆ, ਕਦੀ ਇਹਦੇ ਨਾਲ ਮੈਂ ਕਿਸੇ ਹੋਟਲ 'ਚ ਗਿਆ, ਕਦੀ ਇਹਨੇ ਮੇਰੇ ਬਿਜ਼ਨਸ ਦੇ ਸ਼ੋਅ ਜਾਂ ਮੇਰੇ ਪੋਲੀਟੀਕਲ ਪ੍ਰੋਗਰਾਮ ਆਰਗੇਨਾਈਜ਼ ਨਹੀਂ ਕੀਤੇ, ਮੇਰਾ ਇਹਦੇ ਨਾਲ ਕੋਈ ਰਿਸ਼ਤਾ ਨਹੀਂ ਹੈ।
ਜੀ।
ਕਹਿਣ ਤਾਂ ਸੀ। ਸੋ ਕੁਛ ਨਹੀਂ ਕਰਨਗੇ, ਚੁੱਪ ਰਹਿਣਗੇ। ਉਹ ਵੀ ਬੀਜੇਪੀ ਦੇ ਟਵੀਟ ਤੋਂ ਬਾਅਦ ਰਿਐਕਟ ਕੀਤੇ ਨੇ। 48 ਘੰਟੇ ਆਮ ਆਦਮੀ ਪਾਰਟੀ ਇਹਨਾਂ ਦੇ ਲੀਡਰ ਚੁੱਪ ਬੈਠੇ ਰਹੇ।
ਵਿਨੀਤ ਜੀ, ਪਰ ਸਵਾਲ ਇਹ ਹੈ ਕਿ ਸਿੱਧੇ ਤੌਰ ਤੇ ਬੀਜੇਪੀ ਤੇ ਹੀ ਸਵਾਲ ਚੁੱਕੇ ਨੇ ਸੀਐਮ ਮਾਨ ਨੇ। ਠੀਕ ਹੈ ਕਿ ਵੀਡੀਓ ਚਾਹੇ ਕੈਨੇਡਾ ਤੋਂ ਆਈ ਹੋਵੇ, ਚਾਹੇ jagman samra ਨਾਂ ਦਾ ਕੋਈ ਸ਼ਖਸ ਹੋਵੇ, ਵੀਡੀਓ ਕਥਿਤ ਤੌਰ ਤੇ ਵਾਇਰਲ ਕੀਤੀ ਹੋਵੇ, ਪਰ ਬੀਜੇਪੀ ਤੇ ਸਵਾਲ ਨੇ ਕਿ ਬੀਜੇਪੀ ਹੀ ਕਿਰਦਾਰ ਕੁਸ਼ੀ ਕਰ ਰਹੀ ਹੈ। ਜਿਹੜੇ ਆਮ ਆਦਮੀ ਪਾਰਟੀ ਦੇ ਲੀਡਰਾਂ ਦੇ ਵੱਲੋਂ ਪ੍ਰੈਸ ਕਾਨਫਰੰਸਸ ਕੀਤੀਆਂ ਗਈਆਂ, baltej pannu ਦੇ ਵੱਲੋਂ, ਸਾਂਸਦ ਮਲਵਿੰਦਰ ਸਿੰਘ ਕੰਗ ਦੇ ਵੱਲੋਂ, ਤੇ ਹੁਣ ਸੀਐਮ ਮਾਨ ਨੇ ਵੀ ਕਹਿ ਦਿੱਤਾ ਹੈ ਕਿ ਫੇਕ ਤੋਂ ਬਿਨਾਂ ਬੀਜੇਪੀ ਕੋਲ ਕੁਝ ਨਹੀਂ ਹੈ। ਜੇ ਉਹ ਵਿਅਕਤੀ ਕੀ ਬੀਜੇਪੀ ਦੇ ਨਾਲ ਸੰਬੰਧ ਰੱਖਦਾ?
ਇਹ ਦੱਸੋ ਵੀ ਇਹਨਾਂ ਨੂੰ 48 ਘੰਟੇ ਕਿਉਂ ਲੱਗੇ ਬੋਲਣ 'ਚ? ਕਿਉਂ ਇਹਨਾਂ ਨੇ 48 ਘੰਟੇ ਚੁੱਪ ਰਹੇ? ਇਹਨਾਂ ਨੇ ਕਿਉਂ ਅਸ਼ਵਨੀ ਸ਼ਰਮਾ ਜੀ ਦੇ ਜਿਹੜੇ ਸੂਬਾ ਕਾਰਜਕਾਰੀ ਪ੍ਰਧਾਨ ਹੈ ਉਹਨਾਂ ਦੇ ਤੋਂ ਬਾਅਦ ਹੀ ਇਹ ਸਟੇਟਮੈਂਟ ਜਾਰੀ ਕੀਤੀ, ਉਸ ਤੋਂ ਪਹਿਲੇ ਕਿਉਂ ਚੁੱਪ ਰਹੇ?
ਜੀ।
ਇਹਨਾਂ ਨੂੰ ਸੇਮ ਡੇ 21 ਤਰੀਕ ਸਵੇਰੇ 6 ਵਜੇ ਆਈ ਸੀ, 12:30 ਵਜੇ ਦਰਜ ਕਰ ਲਈ ਸੀਗੀ ਤੁਹਾਡੇ ਸਾਈਬਰ ਕ੍ਰਾਈਮ ਸੈੱਲ ਨੇ। ਇਹਨਾਂ ਨੇ 21 ਤਰੀਕ 12 12:30 ਵਜੇ ਸਟੇਟਮੈਂਟ ਕਿਉਂ ਨਹੀਂ ਦਿੱਤੀ?
ਚਲੋ ਅਸੀਂ ਉਹ ਵੀ ਕੋਸ਼ਿਸ਼ ਕਰਾਂਗੇ ਆਮ ਆਦਮੀ ਪਾਰਟੀ ਦਾ ਰੁਖ ਜਾਣਨ ਦਾ, ਪਰ ਦੇਖੋ ਉਸ ਵੇਲੇ ਤੱਕ ਸਾਈਬਰ ਸੈੱਲ ਕੰਮ ਕਰ ਰਿਹਾ ਸੀ, ਪੁਲਿਸ ਕੰਮ ਕਰ ਰਹੀ ਹੈ।
22 ਨੂੰ ਕਿਉਂ ਦਿੱਤੀ? ਨਹੀਂ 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 ਨਹੀਂ, ਮੈਂ ਆਪਣੀ
ਅੱਜ ਤੁਸੀਂ ਟਵੀਟ ਕੀਤਾ ਸਵੇਰੇ ਤਾਂ ਥੋੜੇ ਦੇਰ ਬਾਅਦ ਆਮ ਆਦਮੀ ਪਾਰਟੀ ਸਾਹਮਣੇ ਆ ਗਈ।
ਮੇਰੇ ਕਹਿਣ ਦਾ ਮਤਲਬ ਹੈ ਕਿ ਅਸੀਂ ਬੋਲੇ ਤਾਂ ਹੀ ਬੋਲੇ ਨਾ। ਹੁਣ ਮੈਂ ਅਗਲਾ ਕੁਐਸਚਨ ਕਰਦਾ ਰਣਬੀਰ ਜੀ ਆਪ ਜੀ ਨੂੰ।
ਜੀ।
ਇਹਨਾਂ ਨੇ ਬੀਜੇਪੀ ਦੇ 4-5 ਲੀਡਰਸ ਦੇ ਨਾਮ ਗਿਣਾਏ ਕਿ ਇਹਨਾਂ ਨੇ ਵੀਡੀਓ ਸ਼ੇਅਰ ਕੀਤਾ ਹੋਇਆ, ਪਰ ਇਹਨਾਂ ਨੇ ਅਸੀਂ ਤੁਹਾਨੂੰ ਇੰਸਟਾਗ੍ਰਾਮ, ਫੇਸਬੁੱਕ, ਟਵਿੱਟਰ ਦੀ ਉਹ ਆਈਡੀਜ਼ ਦਾ ਜੀ ਪ੍ਰੈਸ ਕਾਨਫਰੰਸ 'ਚ ਦਿਖਾਈਆਂ ਜਿੱਥੇ 7-7 ਲੱਖ ਸ਼ੇਅਰ ਹੋਏ ਪਏ ਨੇ।
ਜੀ ਜੀ।
ਠੀਕ ਹੈ, ਇੱਕ ਨਹੀਂ ਕਈ ਮਿਲੀਅਨ ਵਿਊਜ਼ ਕਈ ਅਲੱਗ-ਅਲੱਗ ਆਈਡੀਜ਼ 'ਚ ਹੋਏ ਪਏ ਨੇ। ਉਹ ਕਿਹਨਾਂ ਦੀ ਆਈਡੀਜ਼ ਨੇ?
ਜੀ।
ਉਹ ਪੰਜਾਬੀਆਂ ਦੀ ਆਈਡੀਜ਼ ਨੇ, ਵਿਦੇਸ਼ਾਂ 'ਚ ਵਸਦੇ ਪੰਜਾਬੀਆਂ ਦੀ ਆਈਡੀਜ਼ ਨੇ। ਸਾਰਾ ਪੰਜਾਬ ਇਹਨੂੰ ਸ਼ੇਅਰ ਕਰ ਰਿਹਾ, ਮਾਨ ਸਾਹਿਬ ਚੁੱਪ ਨੇ।